ਆ ਤੈਨੂੰ ਦੇ ਦਿੰਨੇ ਆਗੇ, ਰੂਹ ਅਫਜ਼ਾ ਦੇ ਦਿੰਨੇ ਆ ਤੇਰੇ ਤੇ, ਲਾਏਗਾ ਮਾੜਾ ਜਿਹਾ, ਤੇਰੇ ਇੱਕ ਦਿਨ ਨਖਾਰ ਆਊਗਾ ਚਿਹਰੇ ਤੇ।
ਅੱਛਾ ਬਾਬਾ ਜੀ।
ਹਾਂ, ਤੇ ਗੋਲ ਹੋ ਜਾਏਗਾ ਤੇਰਾ ਮੂੰਹ ਤੇ ਤੇਰਾ ਚਿੱਟਾ ਕਰ ਦਾਂਗੇ ਜਮਾ ਰੰਗ ਤੇਰਾ ਤੇ ਇੱਕ।
ਇਹ ਇਹ ਤਾਂ ਬਾਬਾ ਜੀ ਠੀਕ ਹੈ।
ਹਾਂ, ਸੁਬਾ ਬਾਹਰ ਨਹੀਂ ਗਿਆ?
ਹੋ ਗਿਆ ਉਹ ਬਾਬਾ ਜੀ, ਤੁਸੀਂ ਤਾਂ ਉਹ ਬਾਹਰ ਨਹੀਂ ਬਾਬਾ ਜੀ, ਲਾਈ ਬਾਬਾ ਜੀ, ਉਹ ਬਾਹਰ ਥੋੜੀ ਗਿਆ ਬਾਬਾ ਜੀ, ਉਹਦਾ ਮੈਂ ਤੜਕੇ ਦੇ ਨਿੱਤ ਜਨਮ ਬਾਬਾ ਜੀ।
ਉਹ ਚੱਲ ਕੋਈ ਨਹੀਂ ਤਾਂ ਓਏ ਓਏ ਉਵੇਂ ਹੀ ਕਹਿਣਾ ਉਹ ਬਾਹਰ ਬੂਰ ਜਾ। ਓਏ ਗੱਲ ਨਹੀਂ ਸਮਝਦਾ ਬੱਚਾ।
ਨਾ- ਨਾ- ਨਹੀਂ ਬਾਬਾ ਜੀ, ਤੁਸੀਂ ਤਾਂ ਉਲਟ ਪਾਸੇ ਲੈ ਜਾਂਦੇ ਬਾਬਾ ਜੀ।
ਆ ਤੂੰ ਨਾਮ ਚ ਵਿਖਾ, ਤੂੰ ਬੋਲਦਾ ਬਹੁਤ ਆ, ਨੇੜੇ ਹੋ।
ਨਬਜ ਮੈਂ ਤੁਹਾਨੂੰ ਲੱਭਦਾ ਲੱਭਦਾ ਸਾਰੇ ਪਿੰਡ ਗਿਆ ਬਾਬਾ ਜੀ, ਤੁਸੀਂ ਮੋਟਰ ਤੇ ਬੈਠੇ। ਸਤਿ ਸ੍ਰੀ ਅਕਾਲ ਬਾਬਾ ਜੀ।
ਓ ਸਤਿ ਸ੍ਰੀ ਅਕਾਲ ਬੱਚਾ, ਬੈਠ ਬੱਚਾ, ਬੈਠ ਬੈਠ।
ਬੈਠ ਕੇ ਬਾਬਾ ਜੀ, ਬੈਠ ਕੇ।
ਉਹ ਬੱਚਾ ਫਿਰ ਅਸੀਂ ਪਿੰਡਾਂ ਪੁੰਡਾਂ 'ਚ ਘੱਟ ਹੀ, ਅਸੀਂ ਤਾਂ ਇਕਾਂਤ ਜਗ੍ਹਾ ਤੇ ਰਹਿੰਦੇ ਹਾਂ, ਸ਼ਾਂਤ ਮਾਹੌਲ 'ਚ ਰਹੀਦਾ।
ਅੱਛਾ ਬਾਬਾ ਜੀ, ਠੀਕ ਹੈ ਬਾਬਾ ਜੀ।
ਹਾਂ, ਫਿਰ ਇੱਥੇ ਕੋਈ ਆਪਦਾ ਬੈਠਿਆ ਇਕੱਲੇ ਮਸਤ ਫਕੀਰਾਂ ਦਾ ਤੈਨੂੰ ਪਤਾ ਵੀ ਮਸਤੀ 'ਚ ਰਹੀਦਾ ਥੋੜ੍ਹਾ ਜਿਹਾ।
ਠੀਕ ਹੈ ਬਾਬਾ ਜੀ।
ਹਾਂ,
ਬਾਬਾ ਜੀ, ਮੇਰੀ ਵੀ ਕਰੋ ਇੱਕ ਮਸਤੀ, ਕੋਈ ਮਸਤ ਕਰੋ ਮੈਨੂੰ ਵੀ।
ਮਸਤ ਕਰ ਦਾਂਗੇ ਬੀਬਾ ਤੈਨੂੰ, ਆ ਫਕਰਾਂ ਦੇ ਵਿਹੜੇ ਤੈਨੂੰ ਮਸਤ ਬਣਾ ਦੇਣਗੇ ਤੈਨੂੰ। ਹੈਂ,
ਬਾਬਾ, ਮੈਨੂੰ ਪਰੇਸ਼ਾਨੀ ਬਾਹਲੀ ਤਗੜੀ ਏ।
ਕਿਹੜੀ ਬੱਚਾ ਤੈਨੂੰ ਕਿਹੜੀ ਪਰੇਸ਼ਾਨੀ ਹੈ?
ਪਰੇਸ਼ਾਨੀ ਬਾਬਾ ਜੀ, ਮੈਂ ਨਹੀਂ ਘਰਾਂ ਵਾਲੀ ਮੈਨੂੰ ਛੱਡ ਗਈ ਏ।
ਕਿਵੇਂ ਛੱਡ ਗਈ ਬੱਚਾ?
ਬਾਬਾ ਜੀ, ਹੁਣ ਜਿਵੇਂ ਕਰੇਜ਼ ਚੱਲ ਰਿਹਾ ਬਾਹਰ ਜਾਣ ਦਾ ਬਾਬਾ ਜੀ, ਤੇ ਤੀਹ ਲੱਖ ਲਾ ਕੇ ਬਾਬਾ ਪੈਂਤੀ ਭੇਜੀ ਸੀ ਬਾਹਰ, ਤੇ ਨਾ ਹੁਣ ਫੋਨ ਚੱਕਦੀ ਏ, ਨਾ ਉਹ ਕਰਦੀ ਏ, ਕੋਈ ਕੰਟੈਕਟ ਨਹੀਂ ਉਹਦੇ ਨਾਲ।
ਅੱਛਾ। ਹੂੰ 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 ਅੱਛਾ।
ਬਾਬਾ ਜੀ, ਹੁਣ ਕੀ ਕਰਕੇ ਤੇ ਕਿੱਧਰ ਜਾਗੇ? ਉਧਰ ਕਰਜ਼ੇ ਵਾਲੇ ਵੱਢ ਵੱਢ ਖਾ ਰਹੇ ਆ ਬਾਬਾ ਜੀ। ਦੱਸੋ ਕੋਈ ਉਪਾਅ ਬਾਬਾ ਜੀ, ਕਰੋ ਮੇਰਾ ਹੱਲ।
ਬੱਚਾ ਫਿਰ ਬਾਹਰ ਦੇ ਚੱਕਰ 'ਚ ਪੱਟਿਆ ਗਿਆ।
ਹੋਰ ਬਾਬਾ ਜੀ।
ਹੂੰ ਆ ਸਾਡੇ ਕੋਲੇ ਬੱਚਾ ਬਹੁਤ ਦੁਖੀ ਤੋਂ ਦੁਖੀ ਆਉਂਦੇ ਆ ਬਾਹਰ ਦੇ ਕਰੇਜ ਵੀ, ਬਾਹਰ ਪੈਸੇ ਲਾਏ ਸੀ, ਇੰਨੇ ਲਾਏ ਸੀਗੇ, ਬਹੁਤ ਬੱਚਾ ਆਉਂਦੇ ਆ ਸਾਡੇ ਕੋਲੇ।
ਅੱਛ-
ਕੋਈ ਨਹੀਂ, ਤੇਰੀ ਸਮੱਸਿਆ ਸਮੱਸਿਆ ਦਾ ਕੋਈ ਹੱਲ ਕਰਦੇ ਆ ਬੱਚਾ।
ਹਾਂਜੀ ਬਾਬਾ ਜੀ, ਕਰੋ ਬਾਬਾ ਜੀ ਹੱਲ।
ਇਹ ਖੁੱਲ ਕੇ ਦੱਸ, ਕਿੰਨਾ ਟਾਈਮ ਹੋ ਗਿਆ ਫਿਰ ਤੇਰੇ ਨੂੰ ਸ਼ਾਦੀ ਹੋਈ ਨੂੰ ਬੱਚਾ ਤੇਰੇ ਨੂੰ?
ਬਾਬਾ ਜੀ, ਸਾਲ ਡੇਢ ਸਾਲ ਹੀ ਹੋਇਆ ਜੇ।
ਅੱਛਾ,
ਹੋਰ
ਤੇ ਸਾਲ ਡੇਢ ਸਾਲ ਫਿਰ ਬੱਚਾ ਫਿਰ ਤੇਰਾ ਬਣਿਆ ਨਹੀਂ ਜਮਾ?
ਕੁਛ ਨਹੀਂ ਬਣਿਆ ਬਾਬਾ ਜੀ, ਬਹੁਤ ਥਾਈਂ ਜਾਇਆ ਬਾਬਾ ਜੀ, ਕਿਤੋਂ ਨਹੀਂ ਕੁਛ ਬਣਿਆ, ਤਾਂ ਹੀ ਤਾਂ ਤੁਹਾਡੇ ਕੋਲੇ ਆਇਆ ਬਾਬਾ ਜੀ।
ਅੱਛਾ ਬੱਚਾ, ਕੋਈ ਨਹੀਂ ਬੱਚਾ, ਕਰਦੇ ਆ ਤੇਰਾ ਮਸਲਾ ਹੱਲ, ਤੈਨੂੰ ਤੇਰੇ
ਕਰੋ ਬਾਬਾ ਜੀ ਮਸਲਾ ਹੱਲ।
ਪਵਾ ਕੇ ਫਿਰ ਤੇਰਾ ਜਹਾਜ਼ ਦੀ ਪੌੜੀ ਨੂੰ ਹੱਥ ਤੇਰਾ ਹੈ ਮੰਨੇ ਫਿਰ।
ਉਹ ਆਓ ਬਾਬਾ ਜੀ, ਮੰਨ ਜੂ ਬਾਬਾ ਜੀ, ਮੈਂ ਮੰਨ ਜੂ।
ਮੈਂ ਕਹਿਣਾ ਤੈਨੂੰ ਪੂਛ ਜੀ ਤੇ ਬਹਾ ਦਾਂਗੇ, ਪੂਛ ਜੀ ਤੇ ਬਹਿ ਕੇ ਜਾ ਵੜੇਗਾ ਬੱਚਾ?
ਉਹ ਨਹੀਂ ਬਾਬਾ ਜੀ, ਪੂਛ ਤੋਂ ਮੈਂ ਉੱਡ ਜੂ ਬਾਬਾ ਜੀ, ਪੂਛ ਤੇ ਨਹੀਂ ਖੜਾ ਜਾਣਾ ਮੈਥੋਂ ਬਾਬਾ ਜੀ।
ਹਾਂ ਹਾਂ ਹਾਂ।
ਮੈਂ ਪਹਿਲਾਂ ਹੀ ਪ- ਬਹੁਤ ਅੱਕਿਆ ਮੈਂ ਬਾਬਾ ਜੀ, ਪੂਛ ਤੋਂ ਮੈਂ ਮਰ ਜੂੰਗਾ, ਥੱਲੇ ਆ ਜੂ ਬਾਬਾ ਜੀ।
ਅੱਛਾ,
ਨਹੀਂ ਨਹੀਂ ਬਾਬਾ ਜੀ, ਤੁਸੀਂ ਮੈਨੂੰ ਵਿੱਚ ਹੀ ਪਾਓ ਬਾਬਾ ਜੀ।
ਲਮਕ ਕੇ ਜਾਣਾ ਜਹਾਜ਼ ਤੇ ਕਿ ਬਹਿ ਕੇ ਜਾਣਾ ਫਿਰ?
ਨਹੀਂ ਬਾਬਾ ਜੀ, ਲੰਕ ਕੇ ਮਰਨਾ ਬਾਬਾ ਜੀ, ਮੈਨੂੰ ਤੁਸੀਂ ਵਿੱਚ ਹੀ ਪਾ ਦਿਓ ਬਾਬਾ ਜੀ।
ਹੂੰ ਜਹਾਜ਼ ਦੇ ਵਿੱਚ ਬਹਿਣ ਨੂੰ ਫਿਰਦਾ ਤੂੰ ਤਾਂ।
ਮਾਂ ਵਿੱਚ ਦੇ ਵਿੱਚ ਪਾ ਦਿਓ ਬਾਬਾ ਜੀ, ਵਿੱਚ।
ਹਾਂ, ਕੋਈ ਨਹੀਂ, ਭਾਵਾਂਗੇ ਤੈਨੂੰ ਜਹਾਜ਼ ਦੇ ਇਸ ਪਾਸੇ ਭਾਤ ਕੇ ਕਿ ਸੀਸੀ ਵਾਲੇ ਪਾਸੇ ਬੈਠਣਾ ਕਿ ਵਿਚਾਲੇ ਜੇ ਬਹਿ ਕੇ ਲੋਟ ਆਜੂ ਤੇਰਾ।
ਉਹ ਬਾਬਾ ਜੀ ਤੁਸੀਂ ਤਾਂ ਝੇਡਾਂ ਕਰ ਰਹੇ ਹੋ ਬਾਬਾ ਜੀ, ਕਿਤੇ ਮਰਜ਼ੀ ਬਹਾ ਦਿਓ, ਤੇਰਾ ਬਾਹਰ ਭਜਾ ਦਿਓ ਬਾਬਾ ਜੀ।
ਓਏ ਝੇੜ, ਉਹ ਬੱਚਾ ਝੇਡਾ ਨਹੀਂ ਕਰਦੇ ਤੈਨੂੰ ਅਸੀਂ ਤਾਂ, ਸਿਸਟਮ ਤੇਰਾ ਲੋਟ ਜਾ ਕਰਕੇ ਤੈਨੂੰ ਬਹਾਉਣ ਨੂੰ ਫਿਰਦੇ ਆ ਜਹਾਜ਼ 'ਚ, ਤੇ ਤੂੰ ਝੇਡਾ ਹੀ ਦੱਸਦਾ ਬੱਚਾ।
ਨਹੀਂ ਬਾਬਾ ਜੀ, ਕਿਤੇ ਮਰਜ਼ੀ ਬਹਾ ਦਿਓ, ਗਲਤੀ ਹੋ ਗਈ ਬਾਬਾ ਜੀ, ਗਲਤੀ ਹੋ ਗਈ, ਕਿਤੇ ਮਰਜ਼ੀ ਬਹਾ ਦਿਓ ਬਾਬਾ ਜੀ।
ਉਹ ਬੱਚਾ ਏਦਾਂ ਕਹੇ ਵੀ ਮੈਨੂੰ ਕਿਵੇਂ ਨਾ ਕਿਵੇਂ ਮੈਨੂੰ ਭਾਵਾਂ ਦੀ ਲਮਕ ਕੇ ਜਾਵਾਂ, ਮੈਂ ਖੜ ਕੇ ਜਾਵਾਂ, ਭਾਵਾਂ ਪੂਛ ਤੇ ਬੈਠਾ, ਭਾਵਾਂ ਟਾਇਰ ਤੇ ਲਮਕਾਂ।
ਕਿਵੇਂ ਜਾਵੜਾ ਬਾਬਾ ਜੀ?
ਹੈਂ,
ਭੇਜ ਦਿਓ ਬਾਬਾ ਜੀ, ਭੇਜ ਦਿਓ।
ਜਾਣਾ ਤੂੰ ਬਾਹਰ ਹੈ।
ਹਾਂਜੀ, ਬਿਆਨਾ ਬਾਹਰ
ਹਾਂ, ਤੇ ਫਿਰ ਤੂੰ ਹੋਣਾ ਸਿੱਧਾ ਹੋ ਜਾ ਜਾਵਾਂ ਵੀ ਮੈਨੂੰ ਬਾਬਾ ਕਿਵੇਂ ਮਰਜੀ ਗੱਲ ਘੱਲਾਂਗੇ ਬੱਚਾ।
ਜਿਵੇਂ ਮਰਜ਼ੀ ਗੱਲ ਬਾਬਾ ਘਾਲ ਦੇ, ਕਿਵੇਂ ਮਰਜ਼ੀ ਬਾਬਾ।
ਫਿਰ ਤੂੰ ਮਾੜਾ ਜਿਹਾ ਕਰਾਂ ਵਿੰਗ ਜੇ ਕੱਢ ਕੇ ਹੋ ਸਿੱਧਾ।
ਹੋ ਗਿਆ ਬਾਬਾ ਸਿੱਧਾ, ਲੈ ਦੱਸ ਬਾਬਾ, ਹੋ ਗਿਆ ਸਿੱਧਾ।
ਹਾਂ ਸਿੱਧਾ ਜਮਾ ਤੈਨੂੰ ਤੇ ਇੱਕ ਤੈਨੂੰ ਦੱਸ ਕੇ ਤੂੰ ਤੇ ਨੂਨ ਮਿਰਚ ਕਿੰਨੀ ਕੁ ਖਾਣਾ?
ਨੂਨ ਮਿਰਚ ਦਾ ਬਾਬਾ ਜੀ ਫੁੱਲ ਹੀ ਖਾਈਦਾ ਹੈ, ਫੁੱਲ ਹੀ ਖਾਈ।
ਫੁੱਲ ਹੀ ਖਾਈਦਾ। ਚੱਲ ਚੰਗੀ ਗੱਲ ਆ, ਫੁੱਲ ਖਾਣਾ ਚਾਹੀਦਾ, ਸੈੱਟ ਰਹਿੰਦਾ ਸਿਸਟਮ ਜਾਂ ਬਾਹਲਾ ਵੀ ਨਾ ਖਾ ਖੂ ਜਾਈ ਕਿਤੇ।
ਹਾਂ ਫੁੱਲ। ਅੱਛਾ ਬਾਬਾ ਜੀ। ਨਹੀਂ ਬਾਬਾ ਜੀ, ਬਾਲਾ ਨਹੀਂ।
ਹਾਂ ਚੱਲ ਉਹ ਤੈਨੂੰ ਬਾਅਦ ਚ ਦੱਸਾਂਗੇ ਦਵਾਈ ਬੂਟੀ ਤੇ ਤੇਰਾ ਫਿਰ ਪਹਿਲਾਂ ਬਾਹਰਲਾ ਕਰਕੇ ਮਸਲਾ ਹੱਲ ਹਨਾ।
ਹਾਂਜੀ ਬਾਬਾ ਜੀ, ਉਹ ਕਰੋ ਪਹਿਲਾਂ।
ਹਾਂ, ਤੇ ਤੈਨੂੰ ਤੇਰੇ ਘਰਾਂ ਵਾਲੀ ਕੋਲੇ ਭੇਜ ਦਗੇ ਦਵਾ ਦਵਾ ਹਨਾ।
ਹਾਂਜੀ ਬਾਬਾ ਜੀ, ਭੇਜੋ ਮੈਨੂੰ।
ਠੀਕ ਆ ਬੱਚਾ, ਘੱਲ ਦਾਂਗੇ ਤੇਰੀ, ਕਰਦੇ ਆ ਕਰਾਂ ਤੇ ਤੈਨੂੰ ਦੇ ਦਗੇ ਕਿ ਨੂੰ ਤੈਨੂੰ ਕੋਈ ਗਿੱਦੜ ਸਿੰਘੀ ਦੇ ਦਗੇ, ਉਹਦੀ ਪੂਜਾ ਕਰੇਂਗਾ ਤੂੰ?
ਹੋਰ ਕਰ ਲਾਂਗੇ ਬਾਬਾ ਜੀ, ਮੈਨੂੰ ਬਾਹਰ ਜਾਣਾ ਚਾਹੀਦਾ, ਕਰ ਕੁਛ ਮਰਜ਼ੀ ਕਰਾ ਲਓ ਬਾਬਾ ਜੀ।
ਹੂੰ ਹਾਂ,
ਆ ਬਾਬਾ ਜੀ ਕੀ ਰੱਖੀ ਬੈਠੇ ਦਵਾਈਆਂ ਜੀ?
ਇਹ ਬੱਚਾ ਦਵਾਈਆਂ ਬੂਟੀਆਂ ਬਹੁਤ ਮਿਹਨਤ ਕੀਤੀ ਆ ਤੇ ਪਹਾੜਾਂ ਪੂੜਾਂ 'ਚ ਜਾਈਦਾ, ਉੱਥੋਂ ਲਿਆਈ ਦੀਆਂ ਭਾਲ ਕੇ ਜੜੀ ਬੂਟੀਆਂ ਰਗੜ ਕੇ ਬਣਾਈ ਦੀਆਂ। ਇਹ ਬਹੁਤ ਧਾਤਾਂ ਆਈਆਂ ਭਸਮਾਂ ਤਿਆਰ ਕੀਤੀਆਂ ਵੀਆਂ ਇਹ।
ਅੱਛਾ ਬਾਬਾ ਜੀ, ਇੰਨਾ ਮਹਿੰਗੀਆਂ ਇਹ ਕਰਾ ਬਾਬਾ ਜੀ।
ਹਾਂ, ਇਹਦਾ ਤੇ ਅਨਮੋਲੀ ਚੀਜ਼ ਰੱਖੀ ਦੀ ਐ ਥੋੜੀ ਹੈ ਕੋਈ। ਹਾਂ ਅਨਮੋਲੀ
ਅੱਛਾ ਬਾਬਾ ਜੀ, ਤੇ ਮਾੜਾ ਮੋਟਾ ਸਾਨੂੰ ਵੀ ਕਿਰਪਾ ਕਰੋ, ਇਹਨਾਂ ਦੇ ਦਰਸ਼ਨ ਕਰਾ ਦਿਓ।
ਇਹ ਕਿਰਪਾ ਹੁਣ ਇਹ ਆਏ ਬੱਚਾ, ਕਿਰਪਾ ਥੋੜੀ ਮਾੜੀ ਮੋਟੀ ਕਿਰਪਾ ਤੇਰੇ ਤੇ ਕਰਾਂਗੇ, ਕਿਰਾਂ ਤੈਨੂੰ ਵੇਖਾਂਗੇ ਵੀ ਤੂੰ ਖੜਦਾ ਹੈ ਕਿ ਤੂੰ ਕਿਵੇਂ ਆ। ਹੁਣ ਤੈਨੂੰ ਕਿਰਪਾ ਸਾਰੀ ਦੇਤੀ ਤੇ ਫਿਰ ਬਾਬੇ ਕਿੱਧਰ ਜਾਣਗੇ?
ਇਹ ਵੀ ਠੀਕ ਹੈ ਬਾਬਾ ਜੀ, ਚਲੋ ਜਿੰਨੀ ਦਿੰਨੇ ਦੇ ਦਿਓ ਬਾਬਾ ਜੀ ਕਿਰਪਾ, ਚਲੋ।
ਹੈਂ, ਹਾਂ ਹਾਂ ਕਿਰਪਾ ਤੇਰੇ ਤੇ ਥੋੜੀ ਬਹੁਤੀ ਕਰਕੇ ਵੇਹਣੇ ਆ ਬੱਚਾ, ਜੇ ਝੱਲੇਗਾ ਝਾਲ ਤਾਂ ਫਿਰ ਤੈਨੂੰ ਕਿਰਪਾ ਵੱਧ ਦੇਵਾਂਗੇ।
ਹਾਂਜੀ ਬਾਬਾ ਜੀ,
ਹੈਂ, ਤੇ ਤੈਨੂੰ ਦੇਵਾਂਗੇ ਤੇ ਆਹ ਤੈਨੂੰ ਦੇ ਦਿੰਨੇ ਆਗੇ, ਰੂਹ ਅਫਜ਼ਾ ਦੇ ਦਿੰਨੇ ਆ ਤੇਰੇ ਤੇ, ਲਾਏਗਾ ਮਾੜਾ ਜਿਹਾ ਤੇਰੇ ਇੱਕ ਦਿਨ ਨਖਾਰ ਆਊਗਾ ਚਿਹਰੇ ਤੇ।
ਠੀਕ ਆ ਬਾਬਾ ਜੀ। ਅੱਛਾ ਬਾਬਾ ਜੀ,
ਹਾਂ, ਤੇ ਗੋਲ ਹੋ ਜਾਏਗਾ ਤੇਰਾ ਮੂੰਹ ਤੇ ਤੇਰਾ ਚਿੱਟਾ ਕਰ ਦਾਂਗੇ ਜਮਾ ਰੰਗ ਤੇਰਾ ਤੇ ਇੱਕ।
ਇਹ ਇਹ ਤਾਂ ਬਾਬਾ ਜੀ ਠੀਕ ਹੈ, ਤੇ ਪਰ ਮੈਨੂੰ ਪਹਿਲਾਂ ਤੁਸੀਂ ਬਾਹਰ ਭੇਜੋ ਬਾਬਾ ਜੀ।
ਹਾਂ
ਇਹ ਤਾਂ ਚਿੱਟਾ ਕਰਨ ਨੂੰ ਤਾਂ ਮੈਂ ਤਾਂ ਆਪੇ ਚਿੱਟਾ ਹੋ ਜੂ, ਗੋਰਾ ਚਿੱਟਾ ਬਾਹਰ ਹੋ ਜਾ ਕੇ ਬਾਬਾ ਜੀ।
ਬਾਹਰ ਤੇ ਬਾਹਰ ਤੜਕੇ ਗਿਆ ਨੀ, ਸੁਬਾਹ ਬਾਹਰ ਨਹੀਂ ਗਿਆ।
ਹੋ ਗਿਆ ਉਹ ਬਾਬਾ ਜੀ, ਤੁਸੀਂ ਤਾਂ ਉਹ ਬਾਹਰ ਨਹੀਂ ਬਾਬਾ ਜੀ, ਲਾਈ ਬਾਬਾ ਜੀ ਉਹ ਬਾਹਰ ਥੋੜੀ ਗਿਆ ਬਾਬਾ ਜੀ, ਉਹਦਾ ਮੈਂ ਤੜਕੇ ਦੇ ਨਿੱਤ ਜਾਨਾ ਬਾਬਾ ਜੀ।
ਉਹ ਚੱਲ ਕੋਈ ਨਹੀਂ, ਓਏ ਓਏ ਉਵੇਂ ਹੀ ਕਹਿਣਾ ਉਹ ਬਾਹਰ ਬੂਰ ਜਾ। ਓਏ ਗੱਲ ਨਹੀਂ ਸਮਝਦਾ ਬੱਚਾ
ਨਹੀਂ ਬਾਬਾ ਜੀ, ਤੁਸੀਂ ਤਾਂ ਉਲਟ ਪਾਸੇ ਲੈ ਜਾਂਦੇ ਬਾਬਾ ਜੀ।
ਤੂੰ, ਨਾਪ ਚ ਵਿਖਾ, ਤੂੰ ਬੋਲਦਾ ਬਹੁਤ ਆ, ਨੇੜੇ ਹੋ ਮਾੜਾ ਜਿਹਾ, ਨੇੜੇ ਹੋ ਮਾੜਾ ਜਿਹਾ।
ਨਬਜ ਨੇੜੇ ਨੇੜੇ ਹੋ ਗਏ ਬਾਬਾ ਜੀ, ਦੱਸੋ ਲਾ ਬਾਬਾ ਜੀ, ਨਬਜ ਵੇਖੋ ਬਾਬਾ ਜੀ।
ਹਾਂ ਭਰਿਆ ਪਿਆ ਹੈਗਾ ਜਮਾ,
ਹੋਰ ਬਾਬਾ ਜੀ, ਤੁਸੀਂ ਤਾਂ ਗੱਲਾਂ ਹੀ ਹੋਰ ਕਰ ਰਹੇ।
ਭਰਿਆ ਪਿਆ ਗੱਲ ਤੇ ਕਰ ਸਬਰਿਆ, ਤੈਨੂੰ ਕੋਈ ਨਹੀਂ ਦਿੰਦਾ ਕਰਦੇ ਆ।
ਹੋਰ ਬਾਬਾ ਜੀ, ਗੱਲ ਤੇ ਖਬਰ ਕਰ ਰਹੇ।
ਭਰਿਆ ਪਿਆ ਗੱਲ ਤੇ ਕਰ ਸਬਰਿਆ, ਤੈਨੂੰ ਕੋਈ ਨਹੀਂ ਦਿੰਦਾ ਕਰਦੇ ਆ ਤੇਰਾ, ਤੇ ਤੂੰ ਐਂ ਬੋਲਦਾ ਹੈਗਾ ਬਾਬਿਆਂ ਨੂੰ ਵੀ ਤੂੰ ਬ- ਉੱਚੀ ਨਾ ਬੋਲ ਤੇ।
ਹੋਰ ਬਾਬਾ ਜੀ, ਗੱਲ ਤੇ ਖਬਰ। ਨਹੀਂ ਬਾਬਾ ਜੀ, ਤੁਸੀਂ ਉਹ ਗੱਲ ਹੀ ਬਾਹਰ ਵਾਲੀ ਕੀਤੀ ਹੈ ਤੇ ਉਹ ਤਾਂ ਮੈਂ ਨਿੱਤ ਜਾਨਾ ਨਾ।
ਓਏ ਬੱਚਾ, ਮੈਂ ਤੈਨੂੰ ਏਦਾਂ ਕਿਹਾ ਵੀ ਬਾਹਰ ਅੰਦਰ ਜਾਣਾ ਘਰੋਂ ਕਿ ਘਰੇ ਹੀ ਪਏ ਬੈਠਾ ਰਹਿਣਾ, ਬਾਹਰ ਬਾਹਰ ਕਰੀ ਜਾਨਾ?
ਉਹ ਬਾਬਾ ਜੀ, ਕੀ ਕਰਗੇ, ਦਿਮਾਗ ਹੀ ਅਪਸੈਟ ਹੋਇਆ ਪਿਆ।
ਕੋਈ ਨਹੀਂ ਬੱਚਾ, ਪਰ ਤੇਰਾ ਤੇਰਾ ਦਿਮਾਗ ਚੋਂ ਤੇਰੇ ਕੱਢ ਦਿੰਦੇ ਆ ਤੇਰੇ ਕੀੜਾ, ਕੋਈ ਨਹੀਂ, ਭੇਜਾਂਗੇ ਤੈਨੂੰ ਬੱਚਾ ਬਾਹਰ, ਫਿਰ ਤੈਨੂੰ ਤੈਨੂੰ ਦੇ ਦਿੰਦੇ ਆ, ਤੈਨੂੰ ਆ ਗਿੱਦੜ ਸਿੰਘੀ ਦੇ ਦਗੇ ਤੈਨੂੰ।
ਸੈੱਟ ਕਰੋ, ਕਿਤੇ ਜਾਣ ਨੂੰ ਜੀ ਨਹੀਂ ਕਰਦਾ। ਭੇਜੋ ਬਾਬਾ ਜੀ।
ਹੈ ਹੈਂ
ਇਹ ਦਿਓ ਬਾਬਾ ਜੀ। ਹਾਂਜੀ ਹਾਂਜੀ, ਇਹ ਦਿਓ ਬਾਬਾ ਜੀ, ਦਿਓ ਬਾਬਾ ਜੀ, ਇਹ ਦਿਓ।
ਇਹ ਉਹ ਇੱਕ ਮਿੰਟ, ਤੂੰ ਇਹਦੇ ਤੈਨੂੰ ਮਸਲੇ ਤੈਨੂੰ ਦੱਸਦਾ ਤੇ ਕਿ ਕਿੱਦਾਂ ਕਿੱਦਾਂ ਇਹਦੀ ਤੂੰ ਪੂਜਾ ਪਾਠ ਕਰਨੇ। ਇਹ ਗਿੱਦੜ ਸਿੰਘੀ ਲੈ ਕੇ ਤੇ ਤੂੰ ਇਹਨੂੰ ਭੁੱਲ ਜੇ ਰੱਖ ਕੇ।
ਉਹ ਨਹੀਂ ਬੋਲਦੇ ਬਾਬਾ ਜੀ, ਨਹੀਂ ਬੋਲਦੇ।
ਹੈਂ ਅੱਛਾ,
ਹਾਂਜੀ ਬਾਬਾ ਜੀ।
ਇਹਦੇ ਚ ਬੱਚਾ ਤੈਨੂੰ ਇਹ ਹੈ ਵੀ ਇਹ ਗਿੱਦੜ ਸਿੰਘੀ ਬਹੁਤ ਦੂਰੋਂ ਲਿਆਂਦੀ ਨਾਥਾਂ।
ਕਿੰਨੀ ਕੁ ਵਾਟ ਬਾਬਾ ਜੀ, ਕਿੰਨੀ ਕਿਲੋਮੀਟਰ?
ਇਹ ਬੱਚਾ ਤੈਨੂੰ ਮੈਂ ਤੈਨੂੰ ਐ ਦੱਸ ਦਿੰਦਾ ਵੀ ਇਹ ਤੈਨੂੰ ਬੱਚਾ ਇੱਕ ਗੱਲ ਹੋਰ ਹੈ ਵੀ ਤੇਰਾ ਮਨ ਦੇਖ ਲਿਆ ਸੀ, ਤੂੰ ਦੁਖੀ ਆ ਬੱਚਾ, ਤੇਰਾ ਮਸਲਾ ਹੱਲ ਕਰਨ ਨੂੰ ਨਾ ਸਾਡਾ ਵੀ ਹੈ ਨਾ ਮਨ ਜਿਹਾ ਕਰਦਾ ਵੀ ਚੱਲ ਬੱਚੇ ਦਾ ਕਰ ਦਿੰਨੇ ਆ ਹੱਲ।
ਹਾਂਜੀ ਬਾਬਾ ਜੀ। ਬਹੁਤ ਦੁੱਖ। ਹੋਰ ਕਰੋ ਬਾਬਾ ਜੀ, ਹੋਰ
ਹੂੰ ਇਹਦਾ ਪਵਾ ਦਿੰਨੇ ਜਹਾਜ਼ ਦੀ ਪੌੜੀ ਨੂੰ ਟਾਇਰ ਟੂਰ ਨਾਲ ਲੌਂਕ ਲੂੰਕ ਕੇ ਇਹਨੂੰ ਕਰਾਂ ਇਹਨੂੰ ਹੈ ਐ ਕਰ ਦਕੇ ਕਰਾਂ ਇਹਨੂੰ ਕਰਦੇ ਆ ਤੇਰਾ ਵੀ ਮਸਲਾ
ਹੋਰ ਪਵਾ, ਹੋਰ ਬਾਬਾ ਜੀ ਪਵਾ। ਹਾਂਜੀ ਹਾਂਜੀ, ਕਰੋ ਬਾਬਾ ਜੀ।
ਪਵਾ ਦਿੰਨੇ ਆ ਤੇਰਾ। ਇਹਦੇ 'ਚ ਤੂੰ ਪਤਾ ਕੀ ਕਰਨਾ ਹੈ?
ਹਾਂਜੀ ਬਾਬਾ ਜੀ। ਹਾਂਜੀ।
ਇਹਦੇ 'ਚ ਲੌਂਗ ਪਾ ਦੀ ਦੋ, ਦੋ ਕੁ ਪਾ ਦੀ ਇਲਾਇਚੀਆਂ,
ਠੀਕ ਆ ਬਾਬਾ ਜੀ। ਠੀਕ ਆ ਬਾਬਾ ਜੀ।
ਤੇ ਸੰਧੂਰ ਪਾਉਣਾ ਮਿੱਠਾ, ਕਿਤੇ ਕਵੜਾ ਪਾ ਦੇ ਤੇ ਗਿੱਦੜ ਸਿੰਘੀ ਕਰਦੇ ਆ ਟੇਢੀ।
ਨਹੀਂ ਬਾਬਾ ਜੀ, ਟੇਢੀ ਕਿਵੇਂ ਕਰੂੰਗਾ, ਸਿੱਧੀ ਰੱਖੂੰਗਾ ਬਾਬਾ ਜੀ।
ਹੂੰ ਹਾਂ ਹਾਂ, ਗਿੱਦੜ ਸਿੰਘੀ ਸਿੱਧੀ ਜਮਾਂ।
ਸਿੱਧੀ ਸਿੱਧੀ ਜਮਾ ਬਾਬਾ ਜੀ, ਸਿੱਧੀ।
ਹਾਂ, ਤੈਨੂੰ ਮੈਂ ਦੱਸਾਂ ਵੀ ਗਿੱਦੜ ਸਿੰਘੀ ਨੂੰ ਮੱਥੇ ਨਾਲ ਲਾਉਣਾ, ਚੁੰਮਣਾ ਮੱਥੇ ਤੇ ਲਾ ਕੇ, ਅੱਖਾਂ ਉੱਖਾਂ ਤੇ ਲਾ ਕੇ।
ਹਾਂਜੀ। ਮੱਥੇ ਤੇ ਲਾਉਂ ਬਾਬਾ ਜੀ, ਮੱਥੇ ਤੇ ਲਾਉਂ।
ਹਾਂ, ਜਦੋਂ ਤੂੰ ਐ ਬਾਹਰ ਅੰਦਰ ਜਾਣਾ ਨਾ, ਗਿੱਦੜ ਸਿੰਘੀ ਨੂੰ ਮੱਥਾ ਟੇਕਣਾ ਤੇ ਤੇਰੀ ਇੱਛਾ ਪੂਰੀ ਹੋ ਜੂ, ਤੂੰ ਬਾਹਰ ਜਾ ਵੜੇਗਾ।
ਉਹ ਜਮਾ ਟੇਕੂੰਗਾ ਬਾਬਾ ਜੀ ਗਿੱਦੜ ਸਿੰਘ ਜੀ।
ਚੱਲ ਤੂੰ ਆਪਦੇ ਬੱਚਿਆਂ ਕੋਲੇ ਜਾ ਵੜੇਗਾ ਯਾਰ, ਸਾਨੂੰ ਨਹੀਂ ਏਡੀ ਗੱਲ ਕੋਈ, ਤੈਨੂੰ ਦੇ ਦਿੰਦੇ ਗਿੱਦੜ ਸਿੰਘੀ, ਠੀਕ ਹੈ ਨਾ?
ਠੀਕ ਹੈ ਬਾਬਾ ਜੀ।
ਹਾਂ, ਗਿੱਦੜ ਸਿੰਘੀ ਦੀ ਪੂਜਾ ਕਰਨੀ ਹੈ ਬੱਚਾ, ਠੀਕ ਹੈ?
ਠੀਕ ਹੈ ਬਾਬਾ ਜੀ, ਦੇ ਦਿਓ, ਦੇ ਦਿਓ ਬਾਬਾ ਜੀ, ਦੇ ਦਿਓ, ਦੇ ਦਿਓ ਬਾਬਾ ਜੀ।
ਇੱਕ ਗੱਲ ਹੋਰ ਹੈ,
ਹਾਂਜੀ ਬਾਬਾ ਜੀ।
ਸ਼ਨੀਵਾਰ ਨੂੰ ਢਾਈ ਵਜੇ ਉੱਠਣਾ,
ਹਾਂਜੀ ਬਾਬਾ ਜੀ।
ਨਹਾ ਕੇ ਨਿਰਨੇ ਪੇਟ ਠੰਡੇ ਪਾਣੀ ਨਾਲ।
ਅੱਛਾ ਬਾਬਾ ਜੀ।
ਹਾਂ, ਠੀਕ ਹੈ ਨਾ?
ਮਾੜਾ ਮੋਟਾ ਤੱਤਾ ਨਹੀਂ ਕਰ ਸਕਦੇ ਬਾਬਾ ਜੀ?
ਨਾ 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 ਬੱਚਾ, ਤੱਤਾ ਪਾਣੀ ਤਾਂ ਤੇਰੇ ਨੇੜੇ ਵੀ ਨਹੀਂ ਆਉਣਾ ਚਾਹੀਦਾ, ਤੇਰਾ ਤਾਂ ਪਹਿਲਾਂ ਹੀ ਬਲੱਡ ਵੱਧਦਾ, ਤੂੰ ਤੱਤੇ ਪਾਣੀ ਨਾਲ ਨਹੀਂ ਨਹਾਉਣਾ ਗਾ।
ਅੱਛਾ ਬਾਬਾ ਜੀ, ਠੀਕ ਹੈ ਬਾਬਾ ਜੀ, ਕੋਈ ਨਾ ਕਰ ਲਾਂਗੇ ਬਾਬਾ ਜੀ।
ਹਾਂ, ਠੰਡੇ ਪਾਣੀ ਨਾਲ ਨਹਾ ਕੇ ਜਾਵਾਂ, ਠੀਕ ਹੈ ਨਾ? ਚੌਕੜਾ ਮਾਰ ਕੇ ਕਰਕੇ ਪੁੱਠਾ ਸਿੱਧਾ ਸਰੀਰ ਆਪਦਾ, ਠੀਕ ਹੈ ਨਾ?
ਠੀਕ ਹੈ ਬਾਬਾ ਜੀ।
ਤੇ ਦੋ ਕਲੋਟਰੀਆਂ ਲਾਉਣੀਆਂ ਬਾਬਾ ਇਹਦੇ ਇਹਦੇ ਆਸੇ-ਪਾਸੇ ਘੁੰਮ ਕੇ ਤੇ ਬਸ ਇਹਦੀ ਪੂਜਾ ਕਰਨੀ ਵੀ ਬਾਹਰ ਬਾਹਰ ਕਰਦਾ ਤੇ ਬਾਹਰ ਉੱਠ ਜਾਏਗਾ ਬਸ ਬੱਚਾ, ਤੇਰੀ ਇੱਛਾ ਪੂਰੀ ਹੋ ਜੂਗੀ।
ਠੀਕ ਹੈ, ਠੀਕ ਹੈ ਬਾਬਾ ਜੀ। ਦਿਓ ਜੀ,
ਲੈ ਕਰ ਫਿਰ ਅੱਖਾਂ ਮੀਚ ਤੇ ਤੈਨੂੰ ਦੇ ਦੇਗੇ, ਤੈਨੂੰ ਕੋਈ ਬਸ ਜੂਗੇ ਚੀਜ਼।
ਦੇ ਦਿਓ ਬਾਬਾ ਜੀ, ਮੀਤ ਲੰਗਾ ਦੇ ਦਿਓ ਬਾਬਾ ਜੀ।
ਹਾਂ, ਤੈਨੂੰ ਸਾਂਭ ਕੇ ਰੱਖਣਾ, ਚੱਕ ਲਾ ਚੜ ਮੀਆਂ ਨੇ।
ਤਾਂ ਕੇ ਰੱਖਾਂਗੇ ਬਾਬਾ ਜੀ, ਚੱਕ
ਫਰੈਸ਼ ਚੱਕ ਬੱਚਾ, ਬੜੇ ਬਾਹਰ ਹੋ ਜਾਣ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ।
ਜਾ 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 ਜਾ।
ਬਾਬਾ ਜੀ ਬਹੁਤ ਕਿਰਪਾ ਕਰਦੇ ਬਾਬਾ ਜੀ, ਬਸ ਬਾਬਾ ਜੀ। ਜੈ ਬਾਬਿਆਂ ਦੀ, ਜੈ ਬਾਬਿਆਂ ਦੀ, ਜੈ ਬਾਬਿਆਂ ਦੀ। ਬਾਬੇ ਹੁਣ ਮਿਲੇ ਆ ਬਾਬੇ ਸਹੀ ਕਰਨੀ ਵਾਲੇ ਆਪਾਂ ਨੂੰ। ਹੁਣ ਪਊਗਾ ਗਿਰਦਾ, ਹੁਣ ਹੋਊਗੀ ਗੱਲਬਾਤ ਆਪਣੀ ਓਕੇ। ਜੈ ਬਾਬਿਆਂ ਦੀ।